ਪੰਜਾਬ 'ਚ ਬਹੁਤ ਦੇਰ ਪੰਥਕ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕੁਝ ਵੀ ਨਹੀਂ ਕੀਤਾ ਇਹਦੇ ਬਾਰੇ। ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਭਗਵੰਤ ਮਾਨ ਸਾਹਿਬ ਨੂੰ, ਜਿਹੜਾ ਅੱਜ ਵਿਧਾਨ ਸਭਾ ਦੇ ਵਿੱਚ ਵਿਸ਼ੇਸ਼ ਸੱਤਰ ਬੁਲਾ ਕੇ ਇੱਕ ਕਾਨੂੰਨ ਪਾਸ ਕੀਤਾ ਗਿਆ। ਇਹਨਾਂ ਨੇ ਜ਼ੋਰ ਦਿੱਤਾ ਗਿਆ ਵੀ ਫਾਸਟ ਟਰੈਕ ਕੋਰਟਾਂ ਤੇ ਹੋਰ ਵੀ ਜਿਹੜੇ ਸਖਤ ਤੋਂ ਸਖਤ ਸਜ਼ਾਵਾਂ ਉਹਨਾਂ ਲੋਕਾਂ ਨੂੰ, ਇੱਕ ਡਰ ਦਾ ਮਾਹੌਲ ਬਣਿਆ ਵੀ ਕਿਸੇ ਧਾਰਮਿਕ ਗ੍ਰੰਥ ਨੂੰ ਬੇਅਦਬੀ ਕਰਨ ਤੋਂ ਪਹਿਲਾਂ ਅਗਲੇ ਨੂੰ ਚਾਰ ਵਾਰੀ ਸੋਚੇ।
ਇਹ ਕਾਨੂੰਨ ਚਾਹੀਦਾ ਸੀ। ਇਸ ਕਾਨੂੰਨ ਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ। ਕਿਤੇ ਵੀ ਕੋਈ ਬੇਅਦਬੀ ਹੁੰਦੀ ਆ, ਕੋਈ ਕੋਈ ਗ੍ਰੰਥ ਸਾਹਿਬ ਦੀ, ਕੋਈ ਧਾਰਮਿਕ ਸਥਾਨ ਦੀ, ਮੰਦਿਰ ਦੀ ਜਾਂ ਕੋਈ ਵੀ ਕਿਸੇ ਦੀ ਵੀ ਕੋਈ ਕਰਦਾ ਵਾ, ਇਹ ਬਹੁਤ ਵਧੀਆ ਸ਼ਲਾਘਾਯੋਗ ਅੱਜ ਬਿੱਲ ਪਾਸ ਹੋਇਆ ਵਾ। ਇਸ ਦੇ ਅਸੀਂ ਭਗਵੰਤ ਮਾਨ ਜੀ ਦਾ ਧੰਨ ਧੰਨਵਾਦ ਕਰਦੇ ਹਾਂ ਬਹੁਤ।
ਇਹ ਜਾਣ ਕੇ ਖੁਸ਼ੀ ਹੋਈ ਕਿ ਉਸ ਬੰਦੇ ਨੂੰ, ਬੇਅਦਬੀ ਕਰਨ ਵਾਲੇ ਨੂੰ ਸਜ਼ਾ ਜਿਹੜੀ ਉਮਰ ਕੈਦ ਦੀ ਆ, ਪਰੋਲ ਕੋਈ ਨਹੀਂ ਮਿਲੇਗੀ। ਜਿਹੜਾ ਇਹ ਇੱਕ ਦਾਇਰਾ ਵੱਖਰਾ ਬਣਿਆ ਬਣੂਗਾ, ਉਹਦੇ ਵਿੱਚ ਕਿਸੇ ਦੀ ਸਿਫਾਰਸ਼ ਨਹੀਂ ਚੱਲੂਗੀ, ਕੋਈ ਕਿਸੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਮਾਨ ਸਰਕਾਰ ਨੇ ਵਿਧਾਨ ਸਭਾ 'ਚ ਬਿੱਲ ਪੇਸ਼ ਕੀਤਾ ਆ, ਉਹ ਸਰਕਾਰ ਦੀ ਬਹੁਤ ਵਧੀਆ ਸ਼ਲਾਘਾ ਹੈ। ਇਹਦੇ ਨਾਲ ਹੁਣ ਜਿਹੜਾ ਕੋਈ ਬੇਅਦਬੀ ਕਰਨ ਕਰੇਗਾ ਜਾਂ ਕਰਨ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਡਰੇਗਾ। ਇਹਦੇ ਨਾਲ ਉਹਦੀ ਕੋਈ ਜ਼ਮਾਨਤ ਨਹੀਂ, ਉਮਰ ਕੈਦ ਤੋਂ ਡਰੇਗਾ ਉਹ।
ਅੱਜ ਪੰਜਾਬ ਸਰਕਾਰ ਵੱਲੋਂ ਬੜੀ ਹੀ ਇੱਕ ਅੱਛੀ ਖਬਰ ਆਈ ਹੈ ਕਿ ਬੜੇ ਹੀ ਚਿਰਾਂ ਤੋਂ ਜਿਹੜਾ ਬੇਅਦਬੀਆਂ ਦੇ ਉੱਤੇ ਮਸਲਾ ਹੋ ਰਿਹਾ ਸੀ ਕਿ ਲਗਾਤਾਰ ਪੰਜਾਬ ਦੇ ਵਿੱਚ ਧਾਰਮਿਕ ਗ੍ਰੰਥਾਂ ਦੀਆਂ, ਧਾਰਮਿਕ ਸਥਾਨਾਂ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਉਹਦੇ ਉੱਤੇ ਇੱਕ ਬਿੱਲ ਪਾਸ ਹੋਇਆ ਆ ਕਿ ਜਿਹੜਾ ਵੀ ਬੰਦਾ ਹੁਣ ਧਾਰਮਿਕ ਸਥਾਨ ਦੀ ਜਾਂ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇਗਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਏਗੀ ਤੇ ਨਾਲ ਹੀ ਉਹਨੂੰ ਪੈਰੋਲ ਵੀ ਨਹੀਂ ਮਿਲੇਗੀ। ਅਸੀਂ ਆਪਣੇ ਪੂਰੇ ਸੰਗਠਨ ਵੱਲੋਂ ਇਸ ਕਦਮ ਦਾ ਬਹੁਤ ਜ਼ਿਆਦਾ ਅਸੀਂ ਪ੍ਰਸ਼ੰਸਾ ਕਰਦੇ ਹਾਂ।
ਇਹਦੇ ਵਿੱਚ ਕੋਈ ਬਚਾਅ ਨਹੀਂ, ਕੋਈ ਪੇਰੋਲ ਨਹੀਂ, ਜੋ ਅਸੀਂ ਸੁਣਨ ਚ ਆਇਆ ਅੱਜ ਜਿਹੜੇ ਅ, ਆਏ ਆ, ਪੇਰੋਲ ਵੀ ਨਹੀਂ, ਜ਼ਮਾਨਤ ਵੀ ਨਹੀਂ ਤੇ ਉਮਰ ਕੈਦ।
ਔਰ ਇਸ ਤੋਂ ਦੁਖਦਾਈ ਖਬਰ ਔਰ ਇਸ ਤੋਂ ਦੁਖਦਾਈ ਘਟਨਾ ਸਾਡੇ ਸਿੱਖ ਇਤਿਹਾਸ ਦੇ ਵਿੱਚ ਸਾਡੇ ਸਿੱਖਾਂ ਵਾਸਤੇ ਕੋਈ ਨਹੀਂ ਹੋ ਸਕਦਾ। ਜਿਹੜਾ ਇਹ ਬਿੱਲ ਪਾਸ ਕੀਤਾ ਗਿਆ ਹੈ, ਮੈਂ ਸਮਝਦਾ ਕਿ ਸਾਡੀ ਸਰਕਾਰ ਵੱਲੋਂ, ਜਿਹੜੀ ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਹੈ ਪੰਜਾਬ ਦੇ ਵਿੱਚ, ਉਹਦੇ ਵੱਲੋਂ ਇਹ ਸਭ ਤੋਂ ਸ਼ਲਾਘਾਯੋਗ ਕਦਮ ਹੈ। ਔਰ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸ਼੍ਰੀ ਭਗਵੰਤ ਮਾਨ ਜੀ ਦਾ ਔਰ ਸਾਰੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇਹ ਜਿਹੜਾ ਵੱਡਾ ਕਦਮ ਲਿਆ। ਮੈਨੂੰ ਬਹੁਤ ਖੁਸ਼ੀ ਇਸ ਗੱਲ ਤੋਂ, ਇੱਕ ਸਿੱਖ ਹੋਣ ਦੇ ਨਾਤੇ ਦਿਲੋਂ ਇਸ ਮੈਂ ਜਿਹੜਾ ਇਹ ਕਾਨੂੰਨ ਦੀ ਪ੍ਰਸ਼ੰਸਾ ਵੀ ਕਰਦਾ ਔਰ ਸ਼ਾਇਦ ਮੇਰੇ ਦਿਲ ਨੂੰ ਕਿਤੇ ਸਕੂਨ ਵੀ ਮਿਲੇਗਾ ਵੀ ਹਾਂ, ਹੁਣ ਜਿਹੜੇ ਦੋਸ਼ੀ ਹੈ, ਇੱਕ ਤਾਂ ਪਹਿਲੇ ਦੋਸ਼ੀਆਂ ਨੂੰ ਸਜ਼ਾ ਮਿਲੇਗੀ, ਵੱਧ ਤੋਂ ਵੱਧ ਸਜ਼ਾ ਮਿਲੇਗੀ, ਔਰ ਜਿਹੜਾ ਅੱਜ ਤੋਂ ਬਾਅਦ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਅੱਖ ਕਰਕੇ ਦੇਖੇਗਾ ਜਾਂ ਜਿਹੜੇ ਨਾਟਕ ਕਰਦੇ ਅਸੀਂ ਪਾਲਕ ਪਾਗਲ ਆ ਜਾਂ ਹੋਰ ਹੈ ਨਾ ਜੀ, ਉਹਨਾਂ ਨੂੰ ਇਹ ਸੋਧ ਮਿਲੇਗੀ, ਕਿਉਂਕਿ ਸਾਰੀ ਉਮਰ ਹੈ ਜਿਹੜੀ ਉਹਨਾਂ ਨੂੰ ਜੇਲ੍ਹ 'ਚ ਕੱਟਣੀ ਪੈ ਸਕਦੀ ਹੈ। ਔਰ ਇੱਕ ਮੈਨੂੰ ਪਤਾ ਲੱਗਿਆ ਵੀ ਬਿਨਾਂ ਪੈਰੋਲ ਤੋਂ, ਉਹਨਾਂ ਦੇ ਵਿੱਚ ਪੈਰੋਲ ਜਾਂ ਬੇਲ ਕਿਸੇ ਤਰ੍ਹਾਂ ਦੀ ਨਹੀਂ ਮਿਲੇਗੀ।